ਹਾਂਜੀ ਦੋਸਤੋ, ਧਨੌਲਾ ਬੱਕਰੀ ਮੇਲੇ ਦੇ ਵਿੱਚ ਬਾਈ ਜੀ ਖੀਰੇ ਬੱਚਿਆਂ ਦੇ ਮੁਕਾਬਲੇ ਹੋਏ ਆ ਤੇ ਇਹ ਮੁਕਾਬਲੇ ਦੇ ਵਿੱਚ ਪੰਜ ਬੱਕਰੇ ਆ ਜਿਹੜੇ ਪਹਿਲੇ, ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆਏ ਆ। ਤੇ ਆਹ ਬੱਚਾ ਬਾਈ ਆਇਆ ਪਹਿਲੇ ਨੰਬਰ ਤੇ ਖੀਰੇ ਬੱਚਿਆਂ ਦੇ ਵਿੱਚ, ਬਾਈ ਗੋਖੂ ਦਾ ਬੱਕਰਾ ਇਹ ਤੇ ਸੈਦੋ ਕੇ ਬਲੱਡ ਲਾਈਨ ਦਾ। ਬਾਈ ਗੋਖੂ, ਕਿੰਨੇ ਟਾਈਮ ਦਾ ਬੱਚਾ ਇਹ?
ਵੀਰੇ ਬਾਈ ਐਂ ਫੜ ਕੇ ਨਾ, ਇੱਕ ਮਹੀਨਾ ਤਿੰਨ ਦਿਨਾਂ ਦਾ ਬੱਚਾ ਵੀਰੇ, ਇੱਕ ਮਹੀਨਾ ਤਿੰਨ ਦਿਨਾਂ।
ਹਾਂ, ਠੀਕ ਆ ਬਾਈ। ਤੇ ਕਿਹੜੇ ਬੱਕਰੇ ਦਾ ਜੀ ਇਹ?
ਇਹ ਬਾਈ ਇਹਦਾ ਨਾਨਾ ਦਾ ਹੈਗਾ ਬਾਈ ਚੈਣੇ ਵਾਲਾ, ਤੇ ਮੇਰੇ ਬੱਕਰੇ ਦਾ ਬੱਚਾ ਨਾਗਰੇ ਦਾ, ਜਿਹੜਾ ਬਾਹਲਾ ਕੁੰਡਾ ਆ ਬੱਕਰਾ, ਉਹਦਾ ਬੱਚਾ, ਪਹਿਲੀ ਝੋਲੀ ਦਾ ਬੱਚਾ।
ਹਾਂਜੀ, ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ।
ਬਹੁਤ ਬਹੁਤ ਬਾਈ, ਬਹੁਤ ਬਹੁਤ ਪਿਆਰ ਬਹੁਤ ਆਗਾ।
ਲਓ ਬਾਈ, ਤੇ ਆਹ ਹਾਂਜੀ ਆਹ ਦੂਜੇ ਨੰਬਰ ਤੇ ਬੱਕਰਾ ਆਇਆ ਬਾਈ, ਇਹ ਵੀ ਦੱਸੋ ਬਾਈ ਕਿਹੜਾ ਪਿੰਡ ਆਪਣਾ ਜੀ?
ਬੰਗੀ ਰੁਲਦੂ ਜੀ।
ਬੰਗੀ ਰੋਲਦੂ ਪਿੰਡ ਆ ਬਾਈ। ਤੇ ਇਹ ਕਿਹੜੇ ਬੱਕਰੇ ਦਾ ਬੱਚਾ ਬਾਈ?
ਇਹ ਆਪਣੇ ਕੋਲੇ ਆ ਕਾਲੂ।
ਕਾਲੂ ਬੱਕਰਾ ਬਾਈ ਹਨਾ, ਬਾਈ ਦਵਿੰਦਰਾ ਗੋਟ ਫਾਰਮ ਤੇ ਬੰਗੀ ਰੋਲਦੂ ਪਿੰਡ ਆ।
ਹਾਂਜੀ, ਇਹ ਪੂਰੇ ਇੱਕ ਮਹੀਨੇ ਦਾ ਜੀ।
ਇਹ ਕਿੰਨੇ ਟਾਈਮ ਦਾ ਬੱਚਾ ਜੀ? ਪੂਰੇ ਇੱਕ ਮਹੀਨੇ ਦਾ ਬੱਚਾ। ਇਹ ਆਇਆ ਦੂਜੇ ਨੰਬਰ ਤੇ ਖੀਰੇ ਬੱਚਿਆਂ ਦੇ ਵਿੱਚੋਂ। ਤੇ ਬਾਈ ਬਹੁਤ ਬਹੁਤ ਮੁਬਾਰਕਾਂ। ਤੇ ਆਹ ਬਾਈ ਆਇਆ ਤੀਜੇ ਨੰਬਰ ਤੇ ਬੱਕਰਾ ਜੈਡ ਬਲੈਕ। ਲਓ ਬਾਈ, ਬਾਈ ਦੱਸਿਓ ਇਹ ਕਿਹੜੇ ਬੱਕਰੇ ਦਾ ਜੀ?
ਇਹ ਮੰਤਰੀ ਬਲੱਡ ਲਾਈਨ ਚੋਂ।
ਮੰਤਰੀ ਬਲੱਡ ਲਾਈਨ ਚੋਂ। ਬਾਈ ਨੇੜੇ ਕਰ ਲਓ ਮਾਈਕ। ਆਪਣਾ ਕਿਹੜਾ ਪਿੰਡ ਆ ਜੀ?
ਚੋਟੀਆਂ ਪਿੰਡ ਆ ਵੀਰੇ।
ਚੋਟੀਆਂ ਪਿੰਡ ਆ ਬਾਈ। ਮੁਬਾਰਕਾਂ ਬਾਈ ਬਹੁਤ ਬਹੁਤ।
ਧੰਨਵਾਦ।
ਲਓ ਜੀ, ਤੇ ਆਹ ਬਾਈ ਚੌਥੇ ਨੰਬਰ ਤੇ ਆਇਆ। ਆ ਫੜੀ ਬਾਈ, ਨੇੜੇ ਰੱਖੀ ਮਾੜਾ ਜਿਹਾ। ਲਓ ਜੀ ਬਾਈ, ਕਿੰਨੇ ਟਾਈਮ ਦਾ ਬੱਚਾ ਇਹ?
ਇਹ ਮਹੀਨੇ ਕੁ ਦਾ ਵੀਰੇ ਯਾਰ।
ਕਿਹੜੇ ਬੱਕਰੇ ਦਾ ਜੀ?
ਇਹ ਦੇਵ ਵਾਲੇ ਦਾ।
ਦੇਵ ਵਾਲਾ।
ਹਾਂ, ਬੇਗਲੇ ਦਾ ਪਿੰਡ ਆ ਸਾਡਾ, ਦੇਵ ਤੋਂ ਬਲੱਡ ਲੈਣਾ।
ਠੀਕ ਹੈ ਜੀ। ਲਓ ਬਾਈ, ਦੇਵ ਲਹਿਰੇ ਬੇਗੇ ਵਾਲੀ ਦੀ ਬਲੱਡ ਲਾਈਨ ਦਾ ਬੱਚਾ ਇਹ ਆਇਆ ਬਾਈ ਚੌਥੇ ਨੰਬਰ ਤੇ।
ਹਾਂ,
ਤੇ ਆਪਣਾ ਕੀ ਨਾਮ ਆ ਬਾਈ?
ਜੰਗੀਰ ਸਿੰਘ ਆ ਜੀ।
ਠੀਕ ਆ ਬਾਈ, ਮੁਬਾਰਕਾਂ ਬਾਈ ਬਹੁਤ ਬਹੁਤ। ਤੇ ਲਓ ਬਾਈ, ਪੰਜਵੇਂ ਨੰਬਰ ਤੇ ਆਇਆ ਬਾਈ ਦੇਵ ਦਾ ਬੱਚਾ।
ਹਾਂਜੀ,
ਬਾਈ ਹੋਰੀ ਪੁਰਾਣੇ ਮੇਲਿਆਂ ਦੇ ਵਿੱਚ ਆਉਂਦੇ ਆ, ਇਹਨਾਂ ਦੇ ਵਧੀਆ ਜਾਨਵਰ ਆ।
ਇਹ ਵੀ ਬਾਈ ਪੰਮੇ ਵਾਲੀ ਲਾਈਨ ਚੋਂ ਹੀ ਆ। ਪੰਮੇ ਕੋਲੇ ਜਿਹੜਾ ਪੰਜਾਬ ਬੱਕਰਾ, ਉਹਦਾ ਉਹਦਾ ਪੁੱਤ ਆਪਣੇ ਕੋਲੇ ਆਇਆ ਵਾ ਘਰੇ।
ਠੀਕ ਆ। ਹਾਂਜੀ, ਲਾਲ ਡੱਬਾ ਜਿਹੜਾ ਜੀ।
ਹਾਂ, ਲਾਲ ਡੱਬਾ ਇੱਥੇ ਮੇਲੇ 'ਚ ਵੀ ਆਇਆ, ਉਹਦਾ ਬੱਚਾ ਇਹ।
ਠੀਕ ਹੈ ਜੀ।
ਤਾਂ
ਇਹ ਬਾਈ ਪੰਜਾਬ ਬੱਕਰੇ ਦਾ ਪੋਤਾ।
ਹਾਂ, ਤਿੰਨ ਮਹੀਨਿਆਂ ਦਾ ਬੱਚਾ ਜੀ ਇਹ।
ਠੀਕ ਆ ਬਾਈ, ਆਪਣੇ ਘਰ ਦਾ ਬੱਚਾ ਹੀ ਆ।
ਹਾਂਜੀ ਹਾਂ, ਘਰ ਦਾ ਜੀ।
ਇਹ ਆਇਆ ਪੰਜਵੇਂ ਨੰਬਰ ਤੇ। ਮੁਬਾਰਕਾਂ ਬਾਈ ਦੇ ਬਹੁਤ ਬਹੁਤ।
ਮੁਬਾਰਕਾਂ ਜੀ ਬਾਈ ਜੀ।